ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Kuldeep Dairy Farm ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਜਿਹੜੇ ਕਾਫ ਸੀਗੇ, ਹੁਣ ਉਹ 3 ਤੋਂ 4 ਮਹੀਨਿਆਂ ਦੇ ਹੋ ਗਏ ਤੇ ਹੁਣ ਆਪਾਂ ਉਹਨਾਂ ਨੂੰ ਵੱਡੇ ਸ਼ੈੱਡ ਦੇ ਵਿੱਚ ਅੱਜ ਸ਼ਿਫਟ ਕਰਾਂਗੇ। ਉਹਨਾਂ ਦਾ ਅਲੱਗ ਤੋਂ ਆਹ ਪੋਰਸ਼ਨ ਬਣਾਇਆ ਹੈਗਾ ਤੇ ਪਹਿਲਾਂ ਇਹ ਇਸ ਛੋਟੇ ਪੋਰਸ਼ਨ ਦੇ ਵਿੱਚ ਸੀਗੇ। ਇੱਥੇ ਹੁਣ ਜਗ੍ਹਾ ਘੱਟ ਰਹਿ ਗਈ ਸੀ ਤੇ ਨੀਚੇ ਗਿੱਲਾ ਵੀ ਹੋਣ ਲੱਗ ਗਿਆ ਸੀ ਜ਼ਿਆਦਾ, ਤੇ ਹੁਣ ਆਪਾਂ ਇਹਨਾਂ ਨੂੰ ਵੱਡੇ ਸ਼ੈੱਡ ਦੇ ਵਿੱਚ ਸ਼ਿਫਟ ਕਰਾਂਗੇ ਤੇ ਆਹ ਜਿਹੜੇ ਛੋਟੇ ਕਾਫ ਆ, ਇਹ ਇਹਨਾਂ ਵਾਲੀ ਜਗ੍ਹਾ ਤੇ ਆ ਜਾਣਗੇ। ਇਹਨਾਂ ਨੂੰ ਵੀ ਜ਼ਿਆਦਾ ਜਗ੍ਹਾ ਮਿਲ ਜੂਗੀ ਤੇ ਇਹ ਵੱਡੇ ਸ਼ੈੱਡ ਦੇ ਵਿੱਚ ਚਲੇ ਜਾਣਗੇ। ਤੇ ਆਹ ਤਿੰਨ ਕਾਫ ਨੇ ਜਿਹੜੇ ਛੋਟੇ ਨੇ, ਇਹਨਾਂ ਨੂੰ ਵੀ ਜਗ੍ਹਾ ਜਿਹੜੀ ਆ ਉਹ ਜ਼ਿਆਦਾ ਹੋ ਜੂਗੀ। ਹੁਣ ਇਹਨਾਂ ਵਾਲੀ ਜਗ੍ਹਾ ਤੇ ਆਪਾਂ ਛੋਟੇ ਕਾਫ ਛੱਡ ਦੇਣੇ ਆ ਤੇ ਇਹ ਜਿਹੜੀਆਂ ਹਿਫਰਾਂ ਆਪਣੀਆਂ, ਇਹਨਾਂ ਨੂੰ ਆਪਾਂ ਵੱਡੇ ਸ਼ੈੱਡ ਦੇ ਵਿੱਚ ਲੈ ਕੇ ਜਾ ਰਹੇ ਹਾਂ ਅੱਜ। ਤੇ ਬਹੁਤ ਜ਼ਿਆਦਾ ਇਹਨਾਂ ਨੂੰ ਅੱਜ ਮਸਤੀ ਹੋਊਗੀ, ਕਿਉਂਕਿ ਨਵੀਂ ਜਗ੍ਹਾ ਦੇ ਵਿੱਚ ਜਦੋਂ ਆਪਾਂ ਇਹਨਾਂ ਨੂੰ ਛੱਡਦੇ ਹਾਂ ਤਾਂ ਇਹ ਬਹੁਤ ਉਛਲ ਕੂਦ ਕਰਦੀਆਂ ਨੇ। ਤੇ ਪਹਿਲਾਂ ਸ਼ੈੱਡ ਦੇ ਵਿੱਚ ਜਗ੍ਹਾ ਨਹੀਂ ਹੈਗੀ ਸੀ ਤੇ ਹੁਣ ਗਾਵਾਂ ਦੀ ਸੈਟਿੰਗ ਹੋਈ ਹੈ, ਸਾਰੀਆਂ ਗਾਵਾਂ ਦੀ ਡਿਲੀਵਰੀ ਹੋ ਗਈ ਤੇ ਉਹ ਇੱਕ ਮਿਲਕਿੰਗ ਪੈਨ ਦੇ ਵਿੱਚ ਚਲੀਆਂ ਗਈਆਂ ਤੇ ਹੁਣ ਇੰਨੀ ਜਗ੍ਹਾ ਖਾਲੀ ਹੋ ਗਈ ਤੇ ਇੱਕ ਇਹਨਾਂ ਦਾ ਪੈਨ ਜਿਹੜਾ ਹੁਣ ਆਪਾਂ ਨੇ ਦੁਬਾਰਾ ਬਣਾਇਆ ਗਾ। ਤੇ ਗਰੋਥ ਜ਼ਰੂਰ ਦੱਸਿਓ ਬੱਚਿਆਂ ਦੀ ਕਿਵੇਂ ਲੱਗੀ। ਹੁਣ ਇਹ ਕਾਫ ਗਰੋਵਰ ਤੇ ਚੱਲ ਰਹੀਆਂ ਨੇ। ਸਾਰੀਆਂ ਬੱਸੀਆਂ ਸ਼ਿਫਟ ਕਰਤੀਆਂ ਆਪਾਂ ਨੇ ਇੱਧਰ ਤੇ ਇਹ ਛੋਟੀਆਂ ਹੋਣ ਦੇ ਕਰਕੇ ਅੱਗੇ ਨਿਕਲ ਜਾਂਦੀਆਂ ਨੇ ਤੇ ਇਹਦੇ ਵਾਸਤੇ ਆਪਾਂ ਨੇ ਅੱਗੇ ਵੀ ਇੱਕ ਪਾਈਪ ਲਾਇਆ ਗਾ ਤਾਂ ਕਿ ਅੱਗੇ ਨਾ ਨਿਕਲਣ। ਤੇ ਹੁਣ ਇਹਨਾਂ ਦੀ ਗਰੋਥ ਦੇਖਦੇ ਹਾਂ ਕਿੰਨੀ ਕੁ ਵਧੀਆ ਹੋਊਗੀ ਇੱਥੇ। ਇੱਥੇ ਇਹਨਾਂ ਨੂੰ ਜਗ੍ਹਾ ਵੀ ਜ਼ਿਆਦਾ ਮਿਲ ਜੂਗੀ ਪਹਿਲਾਂ ਨਾਲੋਂ ਤੇ ਖਾਣ ਪੀਣ ਦਾ ਵੀ ਜਿਹੜਾ ਫਰਕ ਪੈ ਜੂਗਾ। ਇੱਥੇ ਵੱਡੀ ਖੇਲ ਮਿਲੂਗੀ ਇਹਨਾਂ ਨੂੰ ਪਾਣੀ ਵਾਸਤੇ ਤੇ ਵੱਡੀ ਇਹਨਾਂ ਨੂੰ ਖੁਰਲੀ ਮਿਲ ਜੂਗੀ। ਇੱਧਰ ਆਪਣੀਆਂ ਵੱਡੀਆਂ ਹਿਫਰਾਂ ਤੇ ਇੱਧਰ ਮਿਲਕਿੰਗ ਵਾਲੀਆਂ ਗਾਵਾਂ ਨੇ ਸਾਰੀਆਂ। ਇਹ ਇਹਨਾਂ ਦਾ ਨਿਊ ਪੋਰਸ਼ਨ ਹੈ ਜੀ।